ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਤੁਹਾਡਾ ਸਵਾਗਤ ਹੈ। ਤੇ ਗਾਈਜ਼, ਇੱਧਰ ਬਣਾਉਣ ਲੱਗੇ ਸੀ ਆਪਾਂ ਅੱਜ ਗੁਰਦੁਆਰਾ ਸਾਹਿਬ ਵਾਲੀ ਦਾਲ, ਲੰਗਰ ਵਾਲੀ ਦਾਲ ਵੀ ਬੋਲਦੇ ਆ ਜਿਹਨੂੰ, ਹਨਾ। ਇਹ ਬਣਾਉਣ ਲੱਗੀ ਸੀ ਦਾਲ ਮੈਂ, ਸੋਚ ਰਹੀ ਹਾਂ ਜ਼ਿਆਦਾ। ਬਣਾਵਾਂਗੇ ਆਪਾਂ ਕਾੜ੍ਹਨੀ 'ਚ ਦਾਲ ਤੇ ਨਾਲ ਬਣਾਵਾਂਗੇ ਆਪਾਂ ਇਹਦੇ ਕਰੇਲੇ। ਬਿਨਾਂ ਓਇਲ ਤੋਂ ਕਰੇਲੇ ਬਣਾਉਣੇ ਅੱਜ ਮੈਂ ਫੇਰ। ਤੇਲ ਤੋਂ ਬਿਨਾਂ ਬਹੁਤ ਵਧੀਆ ਵਾਲੇ ਕਰੇਲੇ ਬਣਾਉਂਗੀ ਨਵੇਂ ਤਰੀਕੇ ਨਾਲ। ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ, ਠੀਕ ਹੈ ਜੀ। ਤਦ ਤੱਕ ਤੁਸੀਂ ਬਣੇ ਰਹੋ। ਤੇ ਇੱਧਰ ਧੋ ਲਈ ਆਪਾਂ ਦਾਲ ਤੇ ਆਹ ਦੇਖੋ ਜਿਹੜੀ ਮੇਰੀ ਕਾੜ੍ਹਨੀ ਹੈ, ਬਹੁਤ ਪੁਰਾਣੀ ਕਾੜ੍ਹਨੀ ਹੈ, ਤੁਸੀਂ ਦੇਖੀ ਹੋਈ ਹੈ ਨਾ, ਬਹੁਤ ਸਾਰਿਆਂ ਦੇ ਕਮੈਂਟ ਆਉਂਦੇ ਕਿ ਸਾਡੀ ਚਾਟੀ ਟੁੱਟ ਜਾਂਦੀ ਕਾੜ੍ਹਨੀ। ਮੈਂ ਤੇ ਕਾੜ੍ਹਨੀ ਹੀ ਕਹਿੰਦੀ ਹਾਂ। ਦੇਖੋ ਜੀ, ਟੁੱਟ ਜਾਂਦੀ ਪਰ ਸਾਡੀ ਨਹੀਂ ਟੁੱਟਦੀ ਹੈਗੀ, ਕਿਉਂਕਿ ਜਦੋਂ ਗਰਮ ਹੁੰਦੀ ਹੈ ਨਾ ਤੇ ਮੈਂ ਹਮੇਸ਼ਾ ਇਹਦੇ ਨੀਚੇ ਕੁਛ ਨਾ ਕੁਛ ਰੱਖਦੀ ਹੁੰਦੀ ਹਾਂ ਤੇ ਗਰਮ ਕਦੀ ਵੀ ਮੈਂ ਇਹਨੂੰ ਧਰਤੀ ਤੇ ਨਹੀਂ ਰੱਖਦੀ ਤੇ ਗਰਮ ਇਹਨੂੰ ਧੋਂਦੀ ਨਹੀਂ ਹੈਗੀ। ਤੇ ਇੱਧਰ ਦੇ ਲਈ ਸੀ ਆਪਾਂ ਉਬਾਲਾ ਤੇ ਇੱਧਰ ਧੋ ਲੈਂਦੇ ਆਪਾਂ ਹੁਣ ਦਾਲ। ਤੇ ਲੋ ਜੀ, ਮੈਂ ਕਿਹਾ ਦਾਲ ਨੂੰ ਪਹਿਲਾਂ ਚੰਗੀ ਤਰ੍ਹਾਂ ਧੋ ਲੈਂਦੇ ਆ। ਤੇ ਘਰ ਦੇ ਸਾਡੇ ਪਤਾ ਕੀ ਕਹਿ ਦਿੰਦੇ ਹੁੰਦੇ ਨੇ, ਕੀ ਕੰਮ ਕਰਦੇ। ਕਦੀ ਕਦੀ ਤਾਂ ਮੇਰਾ ਬਹੁਤ ਜੀ ਕਰਦਾ ਕਿ ਸਾਰਾ ਦਿਨ ਦੇ ਇੱਕ ਦਿਨ ਪੂਰੀ ਰੂਟੀਨ ਦਿਖਾਵਾਂ ਮੈਂ ਕਿ ਇੱਕ ਦਿਨ 'ਚ ਜਾਂ ਅੱਧੇ ਦਿਨ 'ਚ ਮੈਂ ਕਿੰਨੇ ਕੰਮ ਕਰਦੀ ਹਾਂ। ਕੋਸ਼ਿਸ਼ ਤਾਂ ਮੇਰੀ ਇਹੀ ਹੈ ਕਿ ਮੈਂ ਹੁਣ ਪੂਰਾ ਕਿਸੇ ਦਿਨ ਕੰਮ ਦਿਖਾਉਣਾ, ਚਾਹੇ ਛੋਟੇ ਛੋਟੇ ਨਿੱਕੇ ਨਿੱਕੇ ਵੀ ਕੰਮ ਹੈ ਨਾ, ਉਹ ਵੀ ਮੈਂ ਵਿੱਚ ਲੈ ਕੇ ਆਣੇ ਕਿਸੇ ਦਿਨ। ਸਾਡੇ ਘਰਦਿਆਂ ਦਾ ਹਮੇਸ਼ਾ ਇਹੀ ਹੁੰਦਾ ਕਿ ਤੁਸੀਂ ਸਾਰਾ ਦਿਨ ਕਰਦੇ ਕੀ ਹੋ। ਤੇ ਲਓ ਜੀ, ਦਾਲ ਨੂੰ ਚੰਗੀ ਤਰ੍ਹਾਂ ਧੋ ਲਿਆ ਆਪਾਂ, ਕਾੜ੍ਹਨੀ ਨੂੰ ਵੀ ਚੰਗੀ ਤਰ੍ਹਾਂ ਧੋ ਲਿਆ, ਠੀਕ ਹੈ ਜੀ। ਤੇ ਹੁਣ ਆਪਾਂ, ਕਈ ਲੋਕ ਇਹਨੂੰ ਤੋੜੀ ਕਹਿ ਦਿੰਦੇ ਆ, ਹਨਾ, ਕਈ ਚਾਟੀ, ਕਈ ਇੱਥੇ ਸਾਡੇ ਹਿੰਦੂ ਮਤਲਬ ਜਿਹੜੇ ਰਾਜਪੂਤ ਆ ਨਾ, ਇਹਨੂੰ ਹਾਂਡੀ ਬੋਲਦੇ ਆ। ਸਾਡੇ ਤੇ ਮਤਲਬ ਹਿੰਦੀ ਦੇ ਵਿੱਚ ਹਾਂਡੀ ਵੀ ਬੋਲਦੇ ਆ। ਲਓ ਜੀ, ਪਾਣੀ ਪਾ ਦਾਂਗੇ। ਪਾਣੀ ਇਹਦੇ 'ਚ ਨਾ ਖੁੱਲ੍ਹਾ ਪੈਂਦਾ, ਤੁਹਾਨੂੰ ਪਤਾ ਹੀ, ਪਹਿਲਾਂ ਵੀ ਮੈਂ ਤੁਹਾਨੂੰ ਕਈ ਵਾਰੀ ਵੀਡੀਓ 'ਚ ਦੱਸਿਆ ਹੋਇਆ ਕਿ ਪਾਣੀ ਇਹਦੇ 'ਚ ਬਹੁਤ ਖੁੱਲ੍ਹਾ ਡੁੱਲ੍ਹਾ ਪੈਂਦਾ। ਬਾਕੀ ਨਮਕ, ਮਿਰਚ, ਹਲਦੀ ਸਾਰਾ ਕੁਝ ਪਾ ਕੇ ਵਿੱਚ ਮੈਂ ਥੋੜ੍ਹਾ ਜਿਹਾ ਨਾ ਇਹ 'ਚ ਤੇਲ ਪਾ ਦਿੰਦੀ ਹੁੰਦੀ ਹਾਂ, ਤਾਂ ਕਿ ਫਿਰ ਇਹ ਉਬਲਦੀ ਨਹੀਂ ਹੁੰਦੀ। ਨਮਕ ਹਮੇਸ਼ਾ ਮੇਰਾ ਜਦੋਂ ਮਰਜ਼ੀ ਦੇਖ ਲਓ, ਘਟੇ ਇੱਥੇ ਹੁੰਦਾ ਹੀ ਨਹੀਂ। ਨਮਕ ਫੜਾ ਮੇਰਾ। ਲਓ ਜੀ, ਆਪਣਾ ਇੱਧਰ ਪਾ ਲਈਏ ਨਮਕ। ਨਾਲੇ ਮੈਂ ਨਾ ਜਦੋਂ ਮਰਜ਼ੀ ਦੇਖਾਂ, ਮੇਰੀ ਨਮਕਦਾਨੀ 'ਚ ਨਮਕ ਬਹੁਤ ਘੱਟ, ਖਤਮ ਹੀ ਹੁੰਦਾ ਜਾਂਦਾ। ਕਦੀ ਵੀ ਦੇਖੂੰਗੀ ਨਾ, ਮੇਰਾ ਨਮਕ ਹੀ ਹੁੰਦਾ ਇਹਦੇ 'ਚ। ਇਹ 'ਚ ਪਾਉਂਗੀ ਥੋੜ੍ਹਾ ਜਿਹਾ ਤੇਲ, ਬਸ ਚਿਮਚਾ ਕੁ ਤੇਲ ਪਾਣਾ, ਜ਼ਿਆਦਾ ਨਹੀਂ ਪਾਣਾ। ਇਹਦਾ ਬਸ ਇਹ ਫਾਇਦਾ ਹੋ ਜਾਂਦਾ, ਸਾਡੀ ਦਾਲ ਉਬਲਦੀ ਨਹੀਂ ਹੈਗੀ। ਤੇ ਇਹਦੇ ਵਿੱਚ ਨਾ ਖੁੱਲ੍ਹਾ ਡੁੱਲ੍ਹਾ ਪਾਣੀ ਪਾ ਕੇ ਰੱਖਦੇ ਆ, ਫਿਰ ਇਹ ਵਧੀਆ, ਕਿਉਂਕਿ ਇਹ ਉਬਲਦੀ ਰਹਿੰਦੀ ਹੈ ਨਾ, ਤਾਂ ਬਹੁਤ ਵਧੀਆ ਤਰੀਕੇ ਨਾਲ ਬਣ ਜਾਂਦੀ ਹੈ, ਠੀਕ ਹੈ। ਇੱਧਰ ਆ ਗਿਆ ਹੁਣ ਸਾਡਾ ਦੁੱਧ ਨੂੰ ਉਬਾਲਾ ਜੀ। ਆਪਾਂ ਸਮਾਨ ਸੰਭਾਲ ਕੇ ਹੁਣ ਆਪਾਂ ਚੁੱਲ੍ਹੇ 'ਚ ਬਾਲਾਂਗੇ ਅੱਗ, ਤੇ ਫਿਰ ਜਿੱਦਾਂ ਬਣਾਵਾਂਗੀ ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰੂੰਗੀ।
ਲਓ ਜੀ, ਦੁੱਧ ਢੱਕ ਦਈਏ ਆਪਣਾ। ਤੇ ਲਓ ਗਾਇਜ਼, ਇਹ ਵਾਲੇ ਆਪਾਂ ਬੋਇਲਡ ਕਰੇਲੇ ਜਿਵੇਂ ਪਹਿਲਾਂ ਬਿਨਾਂ ਤੇਲ ਤੋਂ ਬਣਾਏ ਸੀ ਨਾ, ਉਸੇ ਤਰ੍ਹਾਂ ਹੀ ਮੈਂ ਅੱਜ ਬਣਾਉਣ ਲੱਗੀ ਸੀ। ਮੈਂ ਕਿਹਾ ਚਲੋ ਇਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨੀ ਆ। ਦੇਖੋ, ਮੈਂ ਛਿਲਕਾ ਬਿਲਕੁਲ ਨਹੀਂ ਲਾਹਿਆ ਹੈਗਾ ਇਹਦਾ, ਬਿਨਾਂ ਛਿਲਕੇ ਤੋਂ ਤੇ ਇਦਾਂ ਲੰਬੇ ਲੰਬੇ ਕੱਟ ਲੈਣੇ ਆ, ਠੀਕ ਹੈ। ਇਦਾਂ ਹੀ ਕਰਕੇ ਆਪਾਂ ਇਹਨੂੰ ਨਾ ਕੁੱਕਰ ਦੇ ਵਿੱਚ ਪਾ ਲੈਣੇ ਬਿਨਾਂ ਪਾਣੀ ਤੋਂ। ਤੇ ਆਹ ਜਿਹੜੇ ਛਿਲਕੇ ਸੀ ਨਾ ਉੱਪਰ, ਇਹ ਵੀ ਵਿੱਚ ਹੀ ਪਾ ਦਾਂਗੀ। ਤੇ ਇਹਦੇ 'ਚ ਪਾਣੀ ਬਿਲਕੁਲ ਨਹੀਂ ਪਾਣਾ ਹੈਗਾ। ਹਲਕਾ ਜਿਹਾ ਆਪਾਂ ਨਮਕ ਪਾ ਲੈਣਾ ਇਹਦੇ ਵਿੱਚ, ਠੀਕ ਹੈ ਜੀ। ਹਲਕਾ ਜਿਹਾ ਇੱਕ ਨਮਕ ਸੁੱਟਾਂਗੇ। ਜੇਕਰ ਚਾਹੋ ਤਾਂ ਤੁਸੀਂ ਪਹਿਲਾਂ ਵੀ ਲਾ ਸਕਦੇ ਹੋ। ਨਮਕ ਲਾ ਕੇ ਹੁਣ ਆਪਾਂ ਸਿਰਫ ਇੱਕ ਭਾਫ ਜਿਹਨੂੰ ਕਹਿੰਦੇ ਆ ਨਾ, ਸੀਟੀ ਇੱਕ ਮਰਵਾਣੀ ਹੈ। ਆਹ ਦੇਖੋ ਜੀ, ਪਾਣੀ ਨਹੀਂ ਪਾਣਾ, ਕੁਛ ਨਹੀਂ ਪਾਣਾ, ਬਸ ਇੱਕ ਭਾਫ। ਜਦੋਂ ਸੀਟੀ ਆਉਣ ਲੱਗੇਗੀ, ਫਿਰ ਆਪਾਂ ਇਹਨੂੰ ਬੰਦ ਕਰ ਦਾਂਗੇ। ਤੇ ਆਹ ਦੇਖੋ, ਇਸ ਤਰ੍ਹਾਂ ਤਰੀਕੇ ਨਾਲ ਬਣਾਵਾਂਗੀ ਮੈਂ, ਜਿਸ ਤਰ੍ਹਾਂ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂ। ਤੇ ਲਓ ਜੀ, ਇੱਧਰ ਬਲ ਗਈ ਸੀ ਸਾਡੀ ਅੱਗ, ਆਪਾਂ ਧਰ ਦਾਂਗੇ ਇਹਦੇ ਤੇ ਦਾਲ। ਫਿਰ ਆਪਾਂ ਕਰ ਲੈਂਦੇ ਹਾਂ ਜਦ ਤੱਕ ਕਰੇਲਿਆਂ ਦੀ ਤਿਆਰੀ, ਜਦ ਤੱਕ ਥੋੜਾ ਠੰਡਾ ਠੰਡਾ ਮੌਸਮ ਹੈ, ਚੁੱਲ੍ਹੇ ਤੇ ਛਾਂ ਹੋਵੇ, ਫਿਰ ਮੈਨੂੰ ਹੁੰਦਾ ਚਲੋ ਇਹ ਕੰਮ ਕਰ ਲੈਂਦੇ ਹਾਂ। ਤੇ ਲਓ ਗਾਇਜ਼, ਇੱਧਰ ਆਪਾਂ ਦਾਲ ਦੇ ਤੜਕੇ ਦੀ ਤਿਆਰੀ ਕਰ ਲਈ। ਦਾਲ ਦੇ ਤੜਕੇ ਲਈ ਲੈ ਲਿਆ ਮੈਂ ਇਹ ਵਾਲੀ ਦਾਲ ਦੇ ਵਿੱਚ ਪਾਵਾਂਗੇ ਮੈਂ ਪਿਆਜ਼, ਟਮਾਟਰ ਤੇ ਅਦਰਕ, ਲਸਣ ਤੇ ਹਰੀਆਂ ਮਿਰਚਾਂ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਕੱਟ ਲੈਂਦੇ ਤੇ ਆਪਾਂ ਕਰਦੇ ਹਾਂ ਚੁੱਲ੍ਹੇ ਤੇ ਤੜਕਾ ਲਾਉਂਦੇ ਹਾਂ। ਤੇ ਲਓ ਗਾਇਜ਼, ਇੱਧਰ ਕਰ ਰਹੇ ਆਪਾਂ ਕਰੇਲਿਆਂ ਦੀ ਤਿਆਰੀ, ਠੀਕ ਹੈ ਜੀ। ਆ ਦੇਖੋ, ਕਰੇਲੇ ਆਪਣੇ ਬੋਇਲਡ ਹੋ ਚੁੱਕੇ ਨੇ। ਆ ਦੇਖੋ, ਇੱਕ ਸੀਟੀ ਮਰਵਾਈ ਹੈ ਬਿਲਕੁਲ ਮੈਂ ਇਹਨੂੰ। ਆ ਦੇਖੋ, ਬਿਲਕੁਲ ਹੋ ਚੁੱਕੇ ਨੇ ਤਿਆਰ, ਠੀਕ ਹੈ ਜੀ। ਹੁਣ ਇਹਨਾਂ ਤੇ ਲਓ ਗਾਇਜ਼, ਇੱਧਰ ਕੀਤਾ ਹੋਇਆ ਆਪਾਂ ਮਸਾਲਾ ਤਿਆਰ, ਜਿਹੜਾ ਆਪਾਂ ਕਰੇਲਿਆਂ ਦੇ ਵਿੱਚ ਮਸਾਲਾ ਪਾਣਾ। ਤੇ ਆ ਦੇਖੋ ਜੀ, ਅਦਰਕ ਲੈ ਲਿਆ, ਹਰੀਆਂ ਮਿਰਚਾਂ, ਲਸਣ ਤੇ ਪਿਆਜ਼ ਲੈ ਲਏ, ਠੀਕ ਹੈ ਜੀ। ਤੇ ਇੱਕ ਲਵਾਂਗੇ ਆਪਾਂ ਕੱਚੀ ਅੰਬੀ। ਕੱਚੀ ਅੰਬੀ ਜਿਵੇਂ ਆਪਾਂ ਅੱਜ ਕੱਲ੍ਹ ਕੱਚੀ ਅੰਬੀ ਆਪਣੇ ਕੋਲ ਹੈਗੀ ਨਹੀਂ ਤੇ ਆਪਾਂ ਅਮਚੂਰ ਵੀ ਪਾ ਲੈਂਦੇ ਹੁੰਦੇ ਹਾਂ, ਠੀਕ ਹੈ। ਤੇ ਬਾਕੀ ਜਿੱਦਾਂ ਬਣਾਵਾਂਗੇ ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ, ਤਦ ਤੱਕ ਬਣੇ ਰਹੋ। ਤੇ ਲਓ ਗਾਇਜ਼, ਇੱਧਰ ਦੇਖਦੇ ਹਾਂ ਆਪਾਂ ਦਾਲ, ਸਾਡੀ ਦਾਲ ਬਣ ਕੇ ਹੋ ਗਈ ਤਿਆਰ। ਆ ਦੇਖੋ, ਦਾਲ ਸਾਡੀ ਇੱਕਦਮ ਘੁਲ ਗਈ ਹੈ ਤੇ ਆ ਦੇਖੋ, ਥੋੜੀ ਥੋੜੀ ਖੜੀ ਹੈ ਤੇ ਇਹ ਤੜਕਾ ਲਾਉਣ ਤੋਂ ਬਾਅਦ ਵੀ ਜਿਵੇਂ ਆਪਾਂ ਚਾਹੀਏ ਨਾ, ਫਿਰ ਇਹਨੂੰ ਬਾਅਦ ਚ ਰੱਖ ਦਿੰਦੇ ਹਾਂ। ਵੈਸੇ ਬਿਲਕੁਲ ਤਿਆਰ ਹੋ ਚੁੱਕੀ ਹੈ। ਆਪਾਂ ਹੁਣ ਲਾਵਾਂਗੇ ਤੜਕਾ। ਸਭ ਤੋਂ ਪਹਿਲਾਂ ਦਾਲ ਨੂੰ ਤੜਕਾ ਲਾ ਲੂੰਗੀ, ਫਿਰ ਉਸ ਤੋਂ ਬਣਾਉਂਗੀ ਮੈਂ ਕਰੇਲੇ। ਕਰੇਲੇ ਬਣਾਉਂਗੀ ਤੇ ਮੈਨੂੰ ਹੁਣ ਰੱਖਣੀ ਪੈਣੀ ਹੈ, ਕਿਉਂਕਿ ਇਹ ਨਾ ਕਾੜ੍ਹਨੀ ਥੱਲੇ ਨਹੀਂ ਰੱਖਣੀ ਚਾਹੀਦੀ, ਇਹ ਕਾੜ੍ਹਨੀ ਸਾਨੂੰ ਉੱਤੇ ਹੀ ਰੱਖਣੀ ਚਾਹੀਦੀ ਹੈ, ਫਿਰ ਇਹ ਤਾਂ ਹੀ ਤਿੜਕ ਜਾਂਦੀ ਹੈ ਜਲਦੀ। ਲਓ ਜੀ, ਇਹਨੂੰ ਇੱਥੇ ਰੱਖ ਦਿੰਦੇ ਹਾਂ ਆਪਾਂ ਤੇ ਹੁਣ ਆਪਾਂ ਲਾਉਂਦੇ ਹਾਂ ਤੜਕਾ ਦਾਲ ਨੂੰ। ਤੇ ਲਓ ਜੀ, ਇਹਦੇ 'ਚ ਲਾ ਲੈਂਦੇ ਹਾਂ ਆਪਾਂ ਸਭ ਤੋਂ ਪਹਿਲਾਂ ਤੜਕਾ। ਤੁਸੀਂ ਪਿਛਲੀ ਵੀਡੀਓ 'ਚ ਵੀ ਦੇਖਿਆ ਨਾ ਕਿ ਆਪਾਂ ਦਾਲ ਨੂੰ ਪਹਿਲਾਂ ਤੜਕਾ ਲਾ ਕੇ ਫਿਰ ਉਸ ਤੋਂ ਬਾਅਦ ਕਰੇਲੇ ਬਣਾਏ ਸੀ। ਤੇ ਇਸ ਤਰ੍ਹਾਂ ਤੇਲ ਮੇਰੇ ਕੋਲ ਨਾ ਗਰਮ ਸੀਗਾ ਪਹਿਲਾਂ ਹੀ, ਆਲਰੇਡੀ ਮੇਰੇ ਕੋਲ ਪਿਆ ਹੋਇਆ ਸੀਗਾ, ਤੇ ਮੈਂ ਕਿਹਾ ਚਲੋ ਇਹ ਤੜਕਾ ਲਾ ਲੈਂਦੇ ਹਾਂ। ਤੇ ਤੜਕਾ ਆਪਾਂ ਕੱਟ ਕੇ ਤਿਆਰ ਕੀਤਾ ਹੀ ਹੋਇਆ।
ਤੇ ਲਓ ਗਾਇਸ, ਤੇਲ ਹੋ ਗਿਆ ਗਰਮ। ਸਭ ਤੋਂ ਪਹਿਲਾਂ ਆਪਾਂ ਥੋੜਾ ਜਿਹਾ ਨਾ ਲਸਣ ਭੁੰਨ ਲਾਂਗੇ, ਕਿਉਂਕਿ ਥੋੜਾ ਲਸਣ ਦਾ ਕੱਚਾਪਨ ਖਤਮ ਹੋ ਜਾਏ ਨਾ ਤਾਂ ਵਧੀਆ ਲੱਗਦਾ ਹੈ ਵਾਲੀ ਦਾਲ 'ਚ। ਇਹ ਹਲਕਾ ਹਲਕਾ ਜਿਹਾ ਬਰਾਊਨ ਹੋ ਜਾਏ ਨਾ, ਤੇ ਫਿਰ ਉਸ ਤੋਂ ਬਾਅਦ ਪਾਵਾਂਗੇ। ਹੁਣ ਆਪਾਂ ਥੋੜਾ ਜਿਹਾ ਬਰਾਊਨ ਹੋ ਜਾਏ। ਆਹ ਦੇਖੋ ਜੀ, ਬਰਾਊਨ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਿਆਜ਼ ਤੇ ਹਰੀਆਂ ਮਿਰਚਾਂ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਭੁੰਨ ਲਾਂਗੇ, ਫਿਰ ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਟਮਾਟਰ। ਦਾਲ ਨੂੰ ਵਧੀਆ ਜਿਹਾ ਤੜਕਾ ਲੱਗਿਆ ਹੋਵੇ ਨਾ ਤਾਂ ਬਹੁਤ ਟੇਸਟੀ ਲੱਗਦੀ ਹੈ। ਤੇ ਲਓ ਜੀ, ਇੱਧਰ ਭੁੱਜ ਗਿਆ ਮਸਾਲਾ। ਹੁਣ ਆਪਾਂ ਪਾ ਦਿੰਦੇ ਹਾਂ ਇਹਦੇ ਵਿੱਚ ਟਮਾਟਰ। ਤੇ ਹੁਣ ਆਪਾਂ ਦਾਲ ਨੂੰ ਵਧੀਆ ਜਿਹਾ ਤੜਕਾ ਲਾ ਕੇ ਫਿਰ ਆਪਾਂ ਕਰਦੇ ਹਾਂ ਉਹਨਾਂ ਨੂੰ ਕਰੇਲੇ ਦੀ ਤਿਆਰੀ। ਤੇ ਜਦ ਤੱਕ ਆਪਾਂ ਕਰੇਲੇ ਦੇ ਲਈ ਨਾ ਦੇਖਦੇ ਹਾਂ ਮਸਾਲਾ ਕੀ ਕੁਝ ਤਿਆਰ ਕਰਨਾ। ਬਾਕੀ ਮੈਂ ਕੱਟ ਕੇ ਸਾਰਾ ਕੁਝ ਰੱਖ ਲਿਆ ਸੀਗਾ। ਆ ਦੇਖੋ, ਕਰੇਲੇ ਮੈਂ ਬੋਇਲਡ ਕਰਕੇ ਅੰਦਰੋਂ ਹੀ ਲੈ ਆਈ ਸੀ। ਤੇ ਆਹ ਦੇਖੋ ਜੀ, ਮੈਂ ਇਹ ਲੈ ਕੇ ਆਈ ਹਾਂ ਅੰਬੀ, ਮੇਰੇ ਯਾਦ ਨਹੀਂ ਸੀ ਰਿਹਾ, ਕੱਚੀ ਅੰਬੀ ਹੁੰਦੀ ਹੈ ਨਾ, ਇਹ ਵੀ ਬਹੁਤ ਟੇਸਟੀ ਬਣਾਉਂਦੀ ਹੈ। ਤੇ ਹੁਣ ਆਪਾਂ ਲੈ, ਆਹ ਦੇਖੋ, ਇਹਦੇ 'ਚ ਆਪਾਂ ਜਦ ਤੱਕ ਆਪਾਂ ਜਿਹੜੇ ਆ ਨੇ ਨਾ ਲਸਣ ਵਗੈਰਾ, ਹਰੀਆਂ ਮਿਰਚਾਂ, ਇਹ ਦਰੜ ਫਰੜ ਕਰ ਲੈਂਦੇ ਆ। ਜਿਵੇਂ ਜ਼ਿਆਦਾ ਕੁੱਟਣਾ ਨਹੀਂ ਹੈਗਾ ਵਾਲੇ ਮਸਾਲੇ ਵਾਲੇ ਜਿਹੜੇ ਬਣਾਉਂਗੀ ਨਾ ਮੈਂ, ਇਹ ਬਿਲਕੁਲ ਅਲੱਗ ਤਰੀਕਾ ਹੈ। ਤੇ ਤੇਲ ਨਹੀਂ ਪਾਉਂਗੀ ਅੱਜ ਮੈਂ, ਅੱਜ ਮੈਂ ਸਪੈਸ਼ਲ ਬਣਾਉਂਗੀ। ਸਭ ਤੋਂ ਪਹਿਲਾਂ ਆਪਾਂ ਕੁੱਟ ਲੈਂਦੇ ਆ ਹਰੀਆਂ ਮਿਰਚਾਂ ਤੇ ਲਸਣ, ਥੋੜਾ ਜਿਹਾ ਦਰੜ ਕਰ, ਜ਼ਿਆਦਾ ਨਹੀਂ ਕੁੱਟਣਾ ਹੈਗਾ। ਤੁਹਾਨੂੰ ਦਿਖਾਉਂਦੀ ਹਾਂ ਮੈਂ ਕੁੱਟ ਕੇ। ਲਓ ਜੀ, ਇਹਨੂੰ ਆਪਾਂ ਸਿਰਫ ਜ਼ਿਆਦਾ ਨਹੀਂ ਕੁੱਟਣਾ ਹੈਗਾ, ਠੀਕ ਹੈ, ਦਰੜ ਫਰੜ ਕਰਨਾ ਹੈ। ਤੇ ਇੱਧਰ ਆਪਣਾ ਮਸਾਲਾ ਭੁੱਜ ਗਿਆ ਤੇ ਹੁਣ ਇਹਦੇ ਟੇਸਟ ਲਈ ਆਪਾਂ ਪਾਉਣ ਲੱਗੇ ਆ ਇਹਦੇ ਵਿੱਚ ਆਪਾਂ ਟੇਸਟ ਵਧਾਉਣ ਲਈ ਨਾ ਥੋੜਾ ਜਿਹਾ ਇਹਦੇ 'ਚ ਮੈਂ ਪਾਉਂਗੀ ਥੋੜਾ ਜਿਹਾ ਗਰਮ ਮਸਾਲਾ, ਥੋੜਾ ਜਿਹਾ ਪੀਸਿਆ ਹੋਇਆ ਧਨੀਆ ਤੇ ਥੋੜੀ ਜਿਹੀ ਪਾਉਂਗੀ ਇਹਦੇ 'ਚ ਦੇਗੀ ਮਿਰਚ। ਬਾਕੀ ਮੈਂ ਸਾਰਾ ਕੁਝ ਪਾਇਆ ਹੋਇਆ ਹੈ। ਆਹ ਦੇਖੋ, ਹੁਣ ਮਸਾਲਾ ਸਾਡਾ ਬਿਲਕੁਲ ਬਣ ਕੇ ਤਿਆਰ। ਹੁਣ ਆਪਾਂ ਇਹਨੂੰ ਦਾਲ ਦੇ ਵਿੱਚ ਪਾ ਦਿੰਦੇ ਹਾਂ। ਭੁੱਜ ਗਿਆ ਸਾਡਾ ਮਸਾਲਾ, ਦੇਖੋ ਜੀ। ਚੁੱਲ੍ਹੇ ਤੇ ਬਸ ਇਹ ਕੰਮ ਹੋ ਜਾਂਦਾ ਹੈ। ਲਓ ਜੀ, ਇਹ ਆਪਾਂ ਪਾ ਦਿੰਦੇ ਹਾਂ ਹੁਣ ਇਹਨੂੰ ਦਾਲ ਦੇ ਵਿੱਚ। ਲਓ ਗਾਇਸ, ਇਹਦੇ ਤੇ ਚੰਗੀ ਤਰ੍ਹਾਂ ਰਲਾ ਦਿੰਦੇ, ਇੱਕ ਰੇਜਾ ਜਿਹਾ ਦਵਾ ਦਈਏ ਨਾ।
ਐਦਾਂ ਸਾਡੀ ਦਾਲ ਚੁੱਲ੍ਹੇ ਤੇ ਬਣ ਕੇ ਹੋ ਜਾਂਦੀ ਤਿਆਰ। ਤੜਕਾ ਲੱਗ ਚੁੱਕਾ ਹੈ। ਠੀਕ ਹੈ ਜੀ, ਹੁਣ ਆਪਾਂ ਕਰਦੇ ਹਾਂ ਕਰੇਲੇ ਬਣਾਉਣ ਦੀ ਤਿਆਰੀ। ਔਰ ਆਪਾਂ ਕਰੇਲੇ ਕਿੱਦਾਂ ਬਣਾਵਾਂਗੇ ਬਿਨਾਂ ਤੇਲ ਤੋਂ, ਉਹ ਵੀ ਤੁਹਾਨੂੰ ਜ਼ਰੂਰ ਦੱਸੂੰਗੀ। ਬਹੁਤ ਟੇਸਟੀ ਬਣਦੇ ਆ, ਕਿੱਦਾਂ ਬਣਦੇ ਆ। ਤੇ ਲਓ ਗਾਇਜ਼, ਇੱਧਰ ਹੁਣ ਆਪਾਂ ਦਾਲ ਲਾਹ ਦਿੱਤੀ, ਹੁਣ ਆਪਾਂ ਕਰਨ ਲੱਗੇ ਹਾਂ ਕਰੇਲਿਆਂ ਦੀ ਤਿਆਰੀ। ਠੀਕ ਹੈ, ਤੇ ਮੈਂ ਦੱਸ ਰਹੀ ਸੀ ਨਾ ਤੁਹਾਨੂੰ ਕਿ ਮੈਂ ਬਿਨਾਂ ਤੇਲ ਤੋਂ ਬਣਾਉਣੇ ਆ, ਬਹੁਤ ਘੱਟ ਤੇਲ 'ਚ, ਜਿਹਨੂੰ ਕਹਿੰਦੇ ਨੇ ਬਿਨਾਂ ਤੇਲ ਤੋਂ। ਤੇ ਗਾਇਜ਼, ਮੈਂ ਤੇਲ ਨਹੀਂ ਪਾਉਂਗੀ ਇਹਦੇ ਵਿੱਚ, ਪਾਉਂਗੀ ਸਿਰਫ ਦੇਸੀ ਘਿਓ ਵੀ ਥੋੜਾ ਜਿਹਾ, ਥੋੜਾ ਜਿਹਾ ਦੇਸੀ ਘਿਓ ਪਾ ਲੈਣਾ। ਇਹ ਵਾਲੇ ਤਰੀਕੇ ਨਾਲ ਤੁਸੀਂ ਬਣਾ ਕੇ ਦੇਖਿਓ, ਬਹੁਤ ਮਨ ਕਰੇਗਾ ਤੁਹਾਡਾ, ਖੁਸ਼ ਹੋ ਜਾਏਗਾ। ਠੀਕ ਹੈ, ਜਦ ਤੱਕ ਆਪਣਾ ਦੇਸੀ ਘਿਓ ਗਰਮ ਹੋਏਗਾ ਤੇ ਉਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਪਾ ਲੈਣਾ ਇਹ ਮਸਾਲਾ ਮੈਂ ਬਣਾ ਕੇ ਰੱਖ ਲਿਆ। ਇਹ ਵਾਲਾ ਜਿਹੜਾ ਲਸਣ ਮੈਂ ਦਰੜ ਫਰੜ ਕੀਤਾ ਨਾ ਤੇ ਹਰੀਆਂ ਮਿਰਚਾਂ, ਹੁਣ ਇਹਨੂੰ ਸਭ ਤੋਂ ਪਹਿਲਾਂ ਆਪਾਂ ਇਹਨੂੰ ਪਾ ਲਾਂਗੇ। ਠੀਕ ਹੈ, ਲਓ ਜੀ, ਇਹਨੂੰ ਕਰ ਲਾਂਗੇ। ਫਿਰ ਹੁਣ ਇਸੇ ਤਰ੍ਹਾਂ ਹੀ ਆਪਾਂ ਇਹਨਾਂ ਪਿਆਜ਼ਾਂ ਨੂੰ ਵੀ ਦਰੜ ਫਰੜ ਜਿਹੀ ਕਰਾਂਗੇ। ਇਹਦੇ ਵਿੱਚ ਹੀ ਆਪਾਂ ਅਦਰਕ ਨੂੰ ਕਰ ਲਾਂਗੇ। ਠੀਕ ਹੈ ਜੀ, ਜ਼ਿਆਦਾ ਨਹੀਂ ਕੁੱਟਣਾ ਹੈਗਾ ਇਹਨੂੰ। ਲਓ ਜੀ, ਜ਼ਿਆਦਾ ਨਹੀਂ ਕੁੱਟਣੇ, ਇਹ ਵੀ ਆਪਾਂ ਇਦਾਂ ਹੀ ਕਰਾਂਗੇ। ਹੁਣ ਇਹਨਾਂ ਵਿੱਚ ਪਿਆਜ਼ਾਂ ਨੂੰ ਪਾ ਦਾਂਗੇ। ਠੀਕ ਹੈ ਜੀ, ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਰਲਾ ਦਾਂਗੇ। ਤੇ ਲਓ ਗਾਇਜ਼, ਇਦਾਂ ਹੀ ਆਪਾਂ ਥੋੜਾ ਜਿਹਾ ਜਿਹੜਾ ਅਦਰਕ ਹੈ ਨਾ, ਇਹਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਦਰੜ ਫਰੜ ਕਰਕੇ ਪਾ ਦਾਂਗੇ। ਠੀਕ ਹੈ ਜੀ, ਇਹ ਵੀ ਇਦਾਂ ਹੀ ਕੁੱਟ ਲੈਣਾ ਆਪਾਂ ਇਹਦੇ 'ਚ। ਆਹ ਦੇਖੋ, ਇਦਾਂ ਕੁੱਟ ਕੇ ਹੁਣ ਇਹਨੂੰ ਵੀ ਆਪਾਂ ਇਦਾਂ ਹੀ ਪਾ ਦੇਣਾ। ਇਹਦੇ ਨਾਲ ਵੀ ਵਧੀਆ ਫਲੇਵਰ ਆ ਜਾਂਦਾ, ਹੋਰ ਟੇਸਟ ਜਿਹਾ ਵਧੀਆ ਵੱਧ ਜਾਂਦਾ। ਤੇ ਇੱਧਰ ਕੱਟ ਲਾਂਗੇ ਹੁਣ ਆਪਾਂ ਅੰਬੀ। ਠੀਕ ਹੈ ਜੀ, ਕੱਚੀ ਅੰਬੀ, ਆਮਚੂਰ ਪਾਉਂਦੇ ਆ ਨਾ ਆਪਾਂ, ਆਪਾਂ ਆਮਚੂਰ ਨਹੀਂ ਪਾਵਾਂਗੇ, ਆਪਾਂ ਕੱਚੀ ਅੰਬੀ ਪਾਵਾਂਗੇ। ਕੱਚੀ ਅੰਬੀ ਜੇਕਰ ਤੁਸੀਂ ਚਾਹਣੀ ਕੁੱਟ ਕੇ ਪਾ ਸਕਦੇ ਹੋ, ਤੇ ਮੈਂ ਪਾ ਰਹੀ ਹਾਂ ਇਹਨੂੰ ਕੱਦੂਕਸ ਕਰਕੇ। ਇਦਾਂ ਹੀ ਆਪਾਂ ਇਹਨੂੰ ਕੱਦੂਕਸ ਕਰ ਲਾਂਗੇ। ਆਹ ਦੇਖੋ। ਲਓ ਜੀ, ਇਹਦੇ 'ਚ ਆਪਾਂ ਅੱਧੀ ਅੰਬੀ ਕੱਦੂਕਸ ਕਰ ਲਈ। ਠੀਕ ਹੈ ਜੀ, ਹੁਣ ਇਹਨੂੰ ਆਪਾਂ ਇਦਾਂ ਹੀ ਚੰਗੀ ਤਰ੍ਹਾਂ ਭੁੰਨ ਲੈਣਾ, ਜਿਵੇਂ ਆਪਾਂ ਮਸਾਲਾ ਭੁੰਨਦੇ ਆ ਨਾ, ਇਦਾਂ ਭੁੰਨ ਲੈਣਾ।
ਲੋ ਗਾਇਸ, ਜਦ ਤੱਕ ਇਹ ਭੁੱਜਦੇ ਆ ਸਾਡੇ, ਠੀਕ ਹੈ, ਤਦ ਤੱਕ ਆਪਾਂ ਆਪਣੇ ਕਰੇਲਿਆਂ ਨੂੰ ਨਾ ਇਹਦੇ ਵਿੱਚ ਕੱਢ ਲੈਂਦੇ ਆ। ਆਹ ਦੇਖੋ, ਇਹ ਕਰੇਲੇ ਬੋਇਲਡ ਹੋਏ ਨਾ ਸਾਰੇ, ਆਪਾਂ ਇਹਨੂੰ ਇਹਦੇ 'ਚ ਕੱਢ ਲੈਂਦੇ ਆ। ਜਿਵੇਂ ਆਪਾਂ ਨਮਕ ਪਾਉਂਦੇ ਆ ਨਾ ਇਹਦੇ ਵਿੱਚ, ਤੇ ਥੋੜ੍ਹਾ ਬਹੁਤ ਜੇ ਪਾਣੀ ਹੁੰਦਾ ਉਹ ਵੀ ਨਿਕਲ ਜਾਂਦਾ, ਕੜਵਾ ਪਾਣੀ ਜਿਹੜਾ ਕਹਿ ਦਿੰਦੇ ਆ ਨਾ, ਉਹ ਨਿਕਲ ਜਾਂਦਾ। ਆ ਦੇਖੋ, ਮੈਂ ਬਿਲਕੁਲ ਵੀ ਨਾ ਉਹ ਨਹੀਂ ਕੀਤੇ ਸੀਗੇ, ਕੀ ਕਹਿੰਦੇ, ਪਾਣੀ ਨਹੀਂ ਪਾਇਆ। ਤੇ ਆ ਦੇਖ ਲਓ, ਬਿਨਾਂ ਪਾਣੀ ਤੋਂ ਇਦਾਂ ਦੇ ਹੋ ਜਾਣਗੇ ਤੁਹਾਡੇ। ਆਹ ਦੇਖੋ ਜੀ, ਕੱਢ ਕੇ ਰੱਖ ਲਾਂਗੇ ਹੁਣ, ਜਦ ਤੱਕ ਇਹਦਾ ਪਾਣੀ ਜਿਹੜਾ ਸੀ ਨਾ, ਕੌੜਾ ਪਾਣੀ, ਉਹ ਨਿਕਲ ਜਾਏਗਾ। ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਤਦ ਤੱਕ ਨਮਕ ਮਿਰਚ। ਦੇਖੋ, ਵਧੀਆ ਜਿਹਾ ਪਿਆਜ਼ ਭੁੱਜ ਗਏ ਨੇ ਸਾਡੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ ਨਮਕ ਮਿਰਚ ਵਗੈਰਾ। ਇੱਧਰ ਭੁੱਜ ਗਏ ਨਾ ਹੁਣ ਦੇਖੋ ਪਿਆਜ਼ ਸਾਡੇ, ਤੇ ਹੁਣ ਇਹਦੇ ਵਿੱਚ ਆਪਾਂ ਪਾ ਦੇਣੇ ਟੇਸਟ ਅਨੁਸਾਰ ਆਪਣੇ ਨਮਕ, ਥੋੜ੍ਹੀ ਜਿਹੀ ਹਲਦੀ, ਠੀਕ ਹੈ ਜੀ। ਹਲਕੀਆਂ ਜਿਹੀਆਂ ਮਿਰਚਾਂ ਪਾਵਾਂਗੇ ਕਿਉਂਕਿ ਆਪਾਂ ਮਿਰਚ ਹਰੀ ਪਾਈ ਹੋਈ ਹੈ, ਠੀਕ ਹੈ। ਥੋੜ੍ਹੀ ਜਿਹੀ ਆਪਾਂ ਦੇਗੀ ਮਿਰਚ ਪਾਵਾਂਗੇ ਇਹਦੇ 'ਚ, ਥੋੜ੍ਹਾ ਜਿਹਾ ਪਾਵਾਂਗੇ ਇਹਦੇ 'ਚ ਧਨੀਆ ਪੀਸਿਆ ਹੋਇਆ, ਗਰਮ ਮਸਾਲਾ, ਕਿਚਨ ਕਿੰਗ ਮਸਾਲਾ, ਜਿੰਨਾ ਮਰਜ਼ੀ ਤੁਸੀਂ ਆਪਣੇ ਟੇਸਟ ਅਨੁਸਾਰ ਜੋ ਮਰਜ਼ੀ ਮਸਾਲੇ ਪਾ ਸਕਦੇ ਹੋ। ਕਈਆਂ ਨੂੰ ਮਸਾਲੇ ਬੰਦ ਵੀ ਹੁੰਦੇ ਆ, ਜੇਕਰ ਤੁਸੀਂ ਚਾਹੋ ਨਾ ਇਹ ਮਸਾਲੇ ਤੁਸੀਂ ਨਹੀਂ ਵੀ ਪਾ ਸਕਦੇ, ਠੀਕ ਹੈ। ਤੇ ਹੁਣ ਇਹਨੂੰ ਐਨ ਵਧੀਆ ਤਰੀਕੇ ਨਾਲ ਆਪਾਂ ਇੱਦਾਂ ਭੁੰਨ ਲਾਂਗੇ, ਸਾਡੀ ਹਲਦੀ ਕੱਚੀ ਨਾ ਹੋਵੇ, ਠੀਕ ਹੈ ਜੀ। ਆਹ ਦੇਖੋ, ਇਹਨੂੰ ਜੇਕਰ ਤੁਸੀਂ ਮਸਾਲਾ ਵਾਲੇ ਕਰੇਲੇ ਵੀ ਬੋਲ ਸਕਦੇ ਹੋ ਤੇ ਦੋ ਪਿਆਜ਼ਾ ਕਰੇਲੇ ਵੀ ਬੋਲ ਸਕਦੇ ਹੋ। ਬੋਇਲਡ ਹੋਏ ਬਹੁਤ ਟੇਸਟੀ ਤੇ ਬਹੁਤ ਵਧੀਆ ਬਣਦੇ, ਬਿਨਾਂ ਫਰਾਈ ਕਰੇਲੇ ਨੇ। ਤੇ ਘਿਓ ਮੈਂ ਬਿਲਕੁਲ ਥੋੜ੍ਹਾ ਜਿਹਾ ਪਾਇਆ ਸੀ, ਆ ਦੇਖੋ, ਤਾਂ ਹੀ ਮੇਰਾ ਮਸਾਲਾ ਥੱਲੇ ਲੱਗਣ ਲੱਗ ਜਾਂਦਾ ਨਾ। ਆ ਦੇਖੋ, ਇੱਦਾਂ ਭੁੱਜ ਗਿਆ। ਹੁਣ ਆਪਾਂ ਇਹ ਵਾਲੇ ਕਰੇਲੇ ਜਿਹੜੇ ਬੋਇਲਡ ਹੋਏ ਨਾ, ਹੁਣ ਆਪਾਂ ਇਹਨੂੰ ਇਹਦੇ ਵਿੱਚ ਹੀ ਪਾ ਦਾਂਗੇ। ਆ ਦੇਖੋ, ਹੁਣ ਇਹਨੂੰ ਪਾ ਕੇ ਆਪਾਂ ਚੰਗੀ ਤਰ੍ਹਾਂ ਰਲਾ ਦਾਂਗੇ ਜੀ। ਇਹ ਮੈਂ ਥੋੜ੍ਹੇ ਜਿਹੇ ਤਾਂ ਬਣਾਉਂਦੀ ਹੁੰਦੀ ਇੱਕ ਅੱਧੇ ਟਾਈਮ, ਜਿਵੇਂ ਦਾਲ ਵਗੈਰਾ ਬਣਾਈ ਹੋਵੇ। ਤੁਸੀਂ ਚਾਹੋ ਤੇ ਖੁੱਲ੍ਹੇ ਡੁੱਲੇ ਵੀ ਬਣਾ ਸਕਦੇ ਹੋ ਆਪਣੇ ਘਰ ਦੇ ਹਿਸਾਬ ਨਾਲ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਤੁਸੀਂ ਬਣਾਇਓ। ਆ ਦੇਖੋ, ਇਹ ਵਾਲੇ ਕਰੇਲੇ ਬਣਾ ਕੇ ਦੇਖਿਓ, ਬਹੁਤ ਟੇਸਟੀ ਤੇ ਵਧੀਆ ਵੀ ਬਣਨਗੇ ਤੇ ਬਹੁਤ ਆਸਾਨ ਤਰੀਕੇ ਨਾਲ ਵੀ ਬਣਨਗੇ। ਆ ਲਓ ਜੀ, ਇੱਦਾਂ ਕਰਕੇ ਇਹਨੂੰ ਚੰਗੀ ਤਰ੍ਹਾਂ ਰਲਾ ਲਓ। ਰਲਾ ਕੇ ਥੋੜ੍ਹੀ ਦੇਰ ਚਾਹੇ ਤੁਸੀਂ ਇਹਨੂੰ ਢੱਕ ਕੇ ਰੱਖ ਦਿਓ। ਤੇ ਲਓ ਗਾਇਜ਼, ਆ ਦੇਖ ਲਓ, ਸਾਡੇ ਦੋ ਪਿਆਜ਼ਾ ਕਰੇਲੇ ਮਸਾਲੇ ਵਾਲੇ ਬਣ ਕੇ ਹੋ ਗਏ ਤਿਆਰ। ਆ ਦੇਖੋ, ਕਿੰਨੇ ਵਧੀਆ ਤਰੀਕੇ ਨਾਲ ਬਣੇ ਆ ਤੇ ਬਹੁਤ ਟੇਸਟੀ ਬਣੇ ਆ। ਤੇ ਹੁਣ ਆਪਾਂ ਇਹਨਾਂ ਨੂੰ ਥੱਲੇ ਲਾਹਣ ਲੱਗੇ ਸੀ ਕਿਉਂਕਿ ਅੱਗ ਹੋ ਗਈ ਮੇਰੀ ਬਹੁਤ ਤੇਜ਼। ਤੁਸੀਂ ਇਹਨੂੰ ਮੰਦੀ ਮੰਦੀ ਅੱਗ ਤੇ ਬਣਾ ਸਕਦੇ ਹੋ। ਤੇ ਦੇਖੋ, ਘੁਲ ਕੇ ਇੱਕਦਮ ਕਰੇਲੇ ਬਿਲਕੁਲ ਵਿੱਚ ਤਿਆਰ ਹੋ ਗਏ ਨੇ। ਤੁਹਾਨੂੰ ਕਰੇਲੇ ਦਿਖਣਗੇ ਨਹੀਂ ਤੇ ਖਾਣ ਦੇ ਵਿੱਚ ਇਹਦਾ ਬਹੁਤ ਵਧੀਆ ਟੇਸਟ ਆਊਗਾ। ਇਸ ਤਰੀਕੇ ਨਾਲ ਬਣਾਉਣਾ, ਠੀਕ ਹੈ, ਮੈਨੂੰ ਜ਼ਰੂਰ ਦੱਸਣਾ। ਆ ਦੇਖ ਲਓ, ਤੁਸੀਂ ਨੇੜਿਓਂ ਦੇਖੋ ਕਿੰਨੇ ਵਧੀਆ ਤੇ ਕਿੰਨੇ ਅੱਛੇ ਤਰੀਕੇ ਨਾਲ ਬਣੇ ਹੋਏ ਨੇ। ਆ ਦੇਖੋ, ਬਹੁਤ ਟੇਸਟੀ ਲੱਗਦੇ ਨੇ ਇਹ ਵਾਲੇ ਕਰੇਲੇ ਬਣੇ ਹੋਏ। ਜੇਕਰ ਨਹੀਂ ਬਣਾਏ ਤੇ ਬਣਾ ਕੇ ਜ਼ਰੂਰ ਦੇਖਿਓ, ਠੀਕ ਹੈ ਜੀ।
ਤੇ ਲਓ ਗਾਇਜ਼, ਆ ਦੇਖੋ ਸਾਡੇ ਕਰੇਲੇ। ਮੈਂ ਕਿਹਾ ਹੁਣ ਇਹਦੇ ਵਿੱਚੋਂ ਕੱਢ ਦਿੰਦੇ ਆ ਆਪਾਂ, ਇਹਨੂੰ ਕੱਢ ਕੇ ਬਾਉਲ 'ਚ ਪਾ ਲੈਂਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ, ਠੀਕ ਹੈ ਜੀ। ਲਓ ਜੀ, ਆ ਦੇਖੋ, ਇਦਾਂ ਦੇ ਕੁਝ ਬਣ ਕੇ ਤਿਆਰ ਹੋਣਗੇ ਕਰੇਲੇ। ਇਸ ਤਰ੍ਹਾਂ ਬਣਦੇ ਆ, ਤੁਸੀਂ ਵੀ ਬਣਾਇਓ, ਠੀਕ ਹੈ ਜੀ। ਤੇ ਮੈਨੂੰ ਜ਼ਰੂਰ ਕਮੈਂਟ 'ਚ ਦੱਸਿਓ ਕਿੱਦਾਂ ਦੇ ਲੱਗੇ ਮੇਰੇ ਆਹ ਵਾਲੇ ਕਰੇਲੇ, ਬਿਲਕੁਲ ਨਵੇਂ ਤਰੀਕੇ ਦੇ। ਤੇ ਲਓ ਗਾਇਜ਼, ਇੱਧਰ ਕੰਮ ਕਰ ਲਿਆ ਸੀ ਆਪਾਂ, ਬੜੇ ਦਿਨ ਹੋ ਗਏ ਸੀਗੇ ਤੇ ਘਰ ਦੇ ਕਹਿੰਦੇ ਸੀ ਅੱਜ ਫੁਲਕਾ ਚੁੱਲ੍ਹੇ ਦਾ ਖਾਣੇ ਨੂੰ ਜੀ ਕਰਦਾ। ਤੇ ਆ ਦੇਖੋ ਜੀ, ਮੈਂ ਚੁੱਲ੍ਹੇ ਤੇ ਬਣਾਉਣ ਲੱਗ ਗਈ ਸੀ ਫੁਲਕੇ, ਕਿਉਂਕਿ ਥੋੜੀ ਨਾ ਠੰਡੀ ਠੰਡੀ ਜਿਹੀ ਹਵਾ ਚੱਲ ਰਹੀ ਹੈ, ਠੀਕ ਹੈ, ਮੌਸਮ ਵੀ ਠੀਕ ਹੈ, ਗਰਮੀ ਵੀ ਨਹੀਂ ਹੈਗੀ ਜ਼ਿਆਦਾ। ਤੇ ਮੈਂ ਕਿਹਾ ਚਲੋ ਮੈਂ ਚੁੱਲ੍ਹੇ ਤੇ ਬਣਾ ਦਿੰਦੀ ਹਾਂ ਤੁਹਾਨੂੰ ਫੁਲਕੇ, ਤੇ ਚਾਵਲ ਬਣਾ ਲਾਂਗੇ ਆਪਾਂ ਅੰਦਰ, ਠੀਕ ਹੈ ਜੀ। ਮੇਰੇ ਬੱਚੇ, ਮੇਰਾ ਪਰਿਵਾਰ ਖੁਸ਼ ਰਵੇ, ਮੈਨੂੰ ਇਹ ਸਭ ਤੋਂ ਵਧੀਆ ਲੱਗਦਾ ਹੈ। ਤੇ ਇੱਧਰ ਦੇਖ ਲਓ, ਚੁੱਲ੍ਹਾ ਬਲ ਰਿਹਾ, ਬਹੁਤ ਸੋਹਣੀ ਅੱਗ ਹੋ ਰਹੀ ਸੀਗੀ। ਤੇ ਮੈਨੂੰ ਕਈ ਵਾਰੀ ਭੈਣਾਂ ਦੇ ਕਮੈਂਟ ਆਉਂਦੇ ਹੁੰਦੇ ਕਿ ਤੁਸੀਂ ਚੁੱਲ੍ਹੇ ਦੇ ਬਿਲਕੁਲ ਅੱਗੇ ਨਾ ਬੈਠਿਆ ਕਰੋ। ਚੁੱਲ੍ਹੇ ਤੋਂ ਬਹੁਤ ਸਾਈਡ ਹੁੰਨੀ ਆ ਜੀ ਮੈਂ, ਤੁਹਾਨੂੰ ਵੈਸੇ ਲੱਗਦਾ ਹੋਣਾ, ਪਰ ਇੱਥੇ ਨਾ ਥੋੜਾ ਸਾਡੇ ਸ਼ੈੱਡ ਵਗੈਰਾ ਪਿਆ ਹੋਇਆ ਤੇ ਬਹੁਤ ਸੋਹਣਾ, ਮਤਲਬ ਠੰਡਾ ਠੰਡਾ ਜਿਹਾ ਰਹਿੰਦਾ, ਗਰਮੀ ਨਹੀਂ ਲੱਗਦੀ ਹੈਗੀ। ਔਰ ਜ਼ਿਆਦਾਤਰ ਮੈਂ ਚੁੱਲ੍ਹੇ ਦਾ ਕੰਮ ਉਦੋਂ ਹੀ ਕਰਦੀ ਹੁੰਦੀ ਹਾਂ ਜਿੱਦਣ ਥੋੜਾ ਠੰਡਾ ਮੌਸਮ ਹੋਵੇ ਜਾਂ ਸਵੇਰ ਜਾਂ ਸ਼ਾਮ ਹੋਵੇ। ਤੇ ਇੱਦਾਂ ਕਰ ਲੈਂਦੀ ਹਾਂ ਜੀ ਮੈਂ ਆਪਣੇ ਘਰ ਦੇ ਕੰਮ। ਤੇ ਬਾਕੀ ਬਹੁਤ ਸਾਰੇ ਆ ਜਿਹੜੇ ਨਹੀਂ ਵੀ ਪਸੰਦ ਕਰਦੇ ਚੁੱਲ੍ਹਿਆਂ ਅੱਗੇ ਬੈਠਣਾ, ਪਰ ਮੈਨੂੰ ਸ਼ੌਕ ਹੈ, ਮੈਂ ਹਰ ਕੰਮ ਆਪਣਾ ਸ਼ੌਕੀਆ ਕਰਦੀ ਹਾਂ, ਮੇਰੇ ਤੇ ਕੋਈ ਜ਼ੋਰ ਜ਼ਬਰਦਸਤੀ ਨਹੀਂ ਹੁੰਦੀ। ਤੇ ਲਓ ਗਾਇਸ, ਜੇਕਰ ਆਪਾਂ ਇੱਦਾਂ ਫੁੱਲਿਆ ਹੋਇਆ ਨੀਚੇ ਫੁਲਕਾ ਖਾਈਏ ਤੇ ਬਹੁਤ ਟੇਸਟੀ ਲੱਗਦਾ। ਦੇਖੋ ਕਿੰਨਾ ਵਧੀਆ ਲੱਗਦਾ ਨਾ, ਥੱਲੇ ਦੇ ਫੁਲਕੇ ਜਾਂ ਚੁੱਲ੍ਹੇ ਦੇ ਤੰਦੂਰ ਦੇ ਫੁਲਕੇ ਸਾਨੂੰ ਬਹੁਤ ਸਵਾਦ ਲੱਗਦੇ ਹਨਾ। ਆ ਦੇਖੋ, ਬੜਾ ਮਜ਼ਾ ਆਉਂਦਾ ਇੱਦਾਂ ਦੀ ਰੋਟੀ ਖਾਣ ਦਾ। ਤੇ ਇੱਦਾਂ ਹੀ ਬਣਾ ਲੈਂਦੀ ਹੁੰਦੀ ਆ ਮੈਂ ਤਾਂ, ਮੈਨੂੰ ਚੁੱਲ੍ਹੇ ਤੇ ਰੋਟੀ ਬਹੁਤ ਸਵਾਦ ਲੱਗਦੀ, ਚੁੱਲ੍ਹੇ ਦੀ ਰੋਟੀ, ਸਬਜ਼ੀ ਹੋਈ, ਦਾਲ ਹੋਈ। ਤੇ ਆਪਾਂ ਇੱਦਾਂ ਦੇ ਅੱਜ ਜੋ ਵੀ ਬਣਾਇਆ, ਪਲੀਜ਼ ਮੇਰੇ ਇੱਕ ਰਿਕਵੈਸਟ ਕਰਦੀ ਹਾਂ ਤੁਹਾਡੇ ਅੱਗੇ, ਸਾਰੇ ਅੱਗੇ, ਮੈਨੂੰ ਬਹੁਤ ਸਾਰਾ ਪਿਆਰ ਦਿੰਦੇ ਹੋ, ਪਰ ਇੱਕ ਪਿਆਰਾ ਜਿਹਾ ਲਾਈਕ ਦੇ ਦਿਆ ਕਰੋ ਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਮੈਨੂੰ ਕਿੱਥੋਂ ਕਿੱਥੋਂ ਦੇਖ ਰਹੇ ਹੋ ਤੇ ਆਪਣਾ ਨਾਮ ਜ਼ਰੂਰ। ਜਿਹਦਾ ਵਧੀਆ ਕਮੈਂਟ ਹੁੰਦਾ ਤੇ ਮੈਂ ਜ਼ਰੂਰ ਪੜ੍ਹਦੀ ਹੁੰਨੀ ਆ ਤੇ ਪਿੰਨ ਵੀ ਕਰ ਦਿੰਦੀ ਹੁੰਨੀ ਆ, ਠੀਕ ਹੈ ਜੀ। ਬਾਕੀ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਕਰੇ ਤੁਸੀਂ ਹਮੇਸ਼ਾ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਤੇ ਆਜੋ, ਜਿਹਨੂੰ ਜਿਹਨੂੰ ਰੋਟੀ ਖਾਣੀ ਹੈ, ਭੁੱਖ ਲੱਗੀ ਹੈ ਤੇ ਆ ਕੇ ਰੋਟੀ ਖਾ ਲਓ। ਕਈਆਂ ਵਾਰੀ ਹੁੰਦਾ ਨਾ, ਕਈ ਵਾਰੀ ਸਾਡਾ ਵੇਖ ਕੇ ਵੀ ਮਨ ਕਰ ਜਾਂਦਾ, ਕਾਸ਼ ਅਸੀਂ ਇੱਦਾਂ ਦੀ ਦਾਲ ਖਾਈਏ, ਇੱਦਾਂ ਦੀ ਸਬਜ਼ੀ ਖਾਈਏ, ਰੋਟੀ ਖਾਈਏ। ਤੇ ਲਓ ਜੀ, ਵਲੌਗ ਦਾ ਮੈਂ ਕਰਦੀ ਹਾਂ ਐਂਡ ਹੁਣ, ਤੇ ਮਿਲਾਂਗੀ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। Thank you so ਮੱਚ ਮੇਰੇ ਵਲੌਗ ਨੂੰ ਇੰਨਾ ਪਿਆਰ ਦੇਣ ਲਈ ਜੀ। ਸਾਰਿਆਂ ਨੂੰ ਮੇਰੀ ਬਹੁਤ ਸਾਰਾ ਧੰਨਵਾਦ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।